ਸ਼੍ਰੀ ਕ੍ਰਿਸ਼ਨਾ ਸਕੂਲ ਵਿੱਚ ਫੇਅਰਵੈੱਲ ਪ੍ਰੋਗਰਾਮ ਕਰਵਾਇਆ, ਜਿਹਦਾ ਸ਼ੁਰੂਆਤ ਰਿਬਨ ਕੱਟ ਕੇ ਸਰ ਸੀਤਾਰਾਮ ਤੇ ਕਰਮਜੀਤ ਸਰ ਨੇ ਕੀਤੀ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਬਾਅਦ 'ਚ ਸਾਡਾ ਫੋਟੋਆਂ ਦਾ ਸਿਲਸਿਲਾ ਸਟਾਰਟ ਹੋ ਗਿਆ। ਸਰ ਕਹਿੰਦੇ, ਇੱਕ ਫੋਟੋ ਖਿੱਚ ਦਿਓ। ਮੈਂ ਖਿੱਚ ਦਿੰਦੇ ਹਾਂ, ਕੋਈ ਗੱਲ ਹੀ ਕੋਈ ਨਹੀਂ ਗੀ। ਫਿਰ ਨਿਰੰਜਨ ਸਿੰਘ ਨੇ ਭੰਗੜਾ ਸਟਾਰਟ ਕਰਤਾ। ਫਿਰ ਵਾਰੋ ਵਾਰ ਗੁੜੀਆ, ਹੋਰ ਵੀ ਬੱਚਿਆਂ ਨੇ ਆਪਣਾ ਭੰਗੜਾ, ਆਹ ਨਿੰਬੂ ਵਾਲਾ ਪ੍ਰੋਗਰਾਮ ਸਟਾਰਟ ਹੋ ਗਿਆ। ਪਿੱਛੇ ਮੈਡਮਾਂ ਨੇ ਡਾਂਸ ਬਹੁਤ ਵਧੀਆ ਪਰਫੋਰਮ ਕੀਤੇ ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਫੇਅਰਵੈੱਲ ਦਾ ਚੱਲਿਆ। ਸਾਰਿਆਂ ਨੇ ਵਾਰੋ ਵਾਰੀ ਮੈਡਮਾਂ ਨੇ ਡਾਂਸ ਬਹੁਤ ਵਧੀਆ ਕੀਤਾ। ਤੇ ਆ ਗਏ ਸੁਨੀਲ ਸਰ ਜੀ ਨੇ ਬੜੇ ਇੰਜੋਏ ਕੀਤਾ, ਆਹ ਕੁਰਸੀਆਂ ਵਾਲਾ ਵੀ। ਇਸ ਤੋਂ ਬਾਅਦ ਸਰ ਸੀਤਾਰਾਮ ਨੇ ਬੜਾ ਇੰਜੋਏ ਡਾਂਸ ਕੀਤਾ। ਤੇ ਅੱਗੇ ਸਰ ਕਰਮਜੀਤ ਸਰ ਵੀ ਵੇਖੋ ਵਧੀਆ ਬਣਾ।
ਵਾਹ ਜੀ ਵਾਹ।
ਕੀ ਪਤਾ ਇਹਨਾਂ ਯਾਰਾਂ ਨਾਲ ਮੁੜ ਕੇ ਕਦੋਂ ਮਿਲਣਾ ਹੈ।
ਵਾਹ ਜੀ ਵਾਹ।
ਭੁੱਲ ਨਹੀਂ ਸਕਦਾ ਮੈਂ ਇਹਨਾਂ 15 ਸਾਲਾਂ ਏ। ਅੱਜ ਹੋਕਾ ਭਰ ਕੇ ਕਹਿ ਰਿਹਾ ਦਿਲ, ਜੀ ਨਹੀਂ ਕਰਦਾ ਯਾਰੋ ਆਹ ਸਕੂਲੋਂ ਜਾਣ ਨੂੰ ਯਾਰੋ।
ਤਾੜੀਆਂ।
ਅੱਜ ਹੋਕਾ ਭਰ ਕੇ ਕਹਿਣ ਦਾ ਦਿਲ ਕਰਦਾ ਹੈ ਯਾਰ, ਵਾਕਿਆ ਦਿਲ ਨਹੀਂ ਕਰਦਾ ਜਾਣ ਨੂੰ ਯਾਰ।
ਮੁੰਡਾ ਸੀਰੀਅਸ ਹੋ।
ਓਏ, ਰੋਣਾ ਨਹੀਂ।
ਚੱਲ ਚੱਲ, ਬੋਲ ਬੋਲ।
ਮੈਂ ਧੰਨਵਾਦ ਕਰਨਾ ਚਾਹੁੰਦਾ ਸਰ ਕਰਮਜੀਤ ਦਾ। ਮੈਨੂੰ ਇਹੋ ਜਿਹੇ ਟੀਚਰ ਕਦੇ ਨਹੀਂ ਮਿਲੇ।
ਤਾੜੀਆਂ ਜੀ, ਤਾੜੀਆਂ।
ਮੈਨੂੰ ਰੋਣਾ ਆ ਰਿਹਾ ਹੈ, ਪਰ ਕੀ ਕਰਾਂ?
ਚਲੋ।
ਵਾਕਿਆ ਦਿਲ ਨਹੀਂ ਜਾਣ ਦਾ। ਸਰ ਜੀ, ਦਿਲੋਂ ਆਈ ਲਵ you.
Very good.
Sir, ਇੱਕ ਵਾਰੀ ਸਟੇਜ ਤੇ ਆ ਜਾਓ ਜੀ।
ਸਟੇਜ ਤੇ ਜੱਫੀ ਪਾ ਲਓ। ਤਾੜੀਆਂ ਮਾਰੋ, ਤਾੜੀਆਂ ਪਤੰਦਰੋ। ਚਲੋ।
Thank you, thank you ਬੇਟਾ।
ਸਰ, ਦੋ ਸ਼ਬਦ ਕਹਿ ਦਿਓ ਜੀ।
ਇਹ ਇਮੋਸ਼ਨਲ ਸੁਭਾਅ ਕਿਸ ਕਿਸ ਦਾ ਹੁੰਦਾ ਹੈ? ਜਿਹੜੇ ਬੱਚੇ ਆਤਮਿਕ ਤੌਰ ਤੇ ਜੁੜੇ ਹੁੰਦੇ ਆ ਸੰਸਥਾ ਨਾਲ ਜਾਂ ਮੈਨੇਜਮੈਂਟ ਨਾਲ, ਸਟਾਫ ਨਾਲ, ਉਹਦਾ ਸਦਾ ਹੀ ਜੁੜੇ ਰਹਿਣਗੇ, ਚਾਹੇ ਸਕੂਲ 'ਚ ਨੇ, ਚਾਹੇ ਘਰ ਨੇ, ਚਾਹੇ ਆਪਣੀ ਸਰਵਿਸ ਕਰਨਗੇ, ਉਹ ਸਦਾ ਹੀ ਇਸ ਸੰਸਥਾ ਨਾਲ ਜੁੜੇ ਰਹਿਣਗੇ। ਤੇ ਇਹਨੇ ਆਪਣੀ ਜਿਹੜੀ ਇਮੋਸ਼ਨਲ ਜੋ ਵੀ ਹੈ ਸੀ, ਉਹ ਸਾਰਾ ਬਾਹਰ ਕੱਢ ਦਿੱਤਾ ਹੈ, ਉਹਨੇ ਦੱਸਤਾ ਹੈ। ਅੱਗੇ ਐਵੇਂ ਚੱਲਦੇ ਰਹੋ ਪਾਰਟੀ। Thank you.
ਠੀਕ।
ਧੰਨਵਾਦ ਸਰ ਜੀ। ਔਰ ਸਾਰੇ ਟੀਚਰਾਂ ਨੂੰ ਮੈਂ ਕਹਿਣਾ ਚਾਹੁੰਦਾ, ਬਹੁਤ ਚੰਗਾ ਪੜ੍ਹਾਉਂਦੇ ਆ।
ਚਲੋ ਵਧੀਆ। ਬਸ।
ਸਾਰਿਆਂ ਦਾ ਦਿਲੋਂ ਧੰਨਵਾਦ ਟੀਚਰਾਂ ਦਾ। ਧੰਨਵਾਦ ਸਾਰਿਆਂ ਦਾ ਜੀ।
ਲੈ ਲਓ।
कांदा भी सर, कांदा भी, कांदा सर, कांदा।
बस, बस। नहीं, नहीं, बोल दिया।
दो। दो, दो।
क्या दूसरा नाम क्या बोलूं?
कांदा, कांदा, कांदा।
प्याज ले लो। आलू लो, 2 ਕਿਲੋ।
ਲਓ ਜੀ, ਇੱਧਰ ਮੁੰਡਿਆਂ ਨੇ ਕਰਤਾ ਭੂਤ ਭੰਗੜਾ ਸਟਾਰਟ ਆਪਣਾ। ਵੇਖੋ ਕਿਵੇਂ ਮਾਰਦੇ ਨੇ ਪੁੜਕੀਆਂ ਛਾਲਾਂ। ਇਹ ਤੋਂ ਬਾਅਦ ਅਸੀਂ ਫੋਟੋਆਂ ਖਿਚਵਾਈਆਂ ਵਾਰੋ ਵਾਰੀ ਸਾਰਿਆਂ ਨੇ, ਤੇ ਇੱਧਰ ਡਰਾਈਵਰਾਂ ਨੂੰ ਵੀ ਗਿਫਟ ਵੰਡਤੇ ਨੇ। ਚਲੋ ਹੁਣ।